ਜੀ ਸਾਰਿਆਂ ਨੂੰ ਫਰੈਂਡਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਫਰੈਂਡਸ, ਮੈਂ ਵੀ ਠੀਕ ਹਾਂ। ਤੇ ਅੱਜ ਮੇਰਾ ਹੈਗਾ ਏ ਗਿਆਰ੍ਹਵਾਂ ਵਲੋਗ ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਰਾਂਠੇ। ਦੁਪਹਿਰ ਦਾ ਟਾਈਮ ਹੋ ਚੁੱਕਿਆ ਹੈ ਫਰੈਂਡਸ, ਡੇਢ ਵੱਜ ਗਿਆ ਤੇ ਸਵੇਰੇ ਅੱਜ ਬਹੁਤ ਧੁੰਦ ਸੀਗੀ। ਅੱਜ ਪਹਿਲੀ ਵਾਰ ਬੱਚੇ ਸਵਾ ਦੇ ਛੁੱਟੀਆਂ ਤੋਂ ਬਾਅਦ ਸਕੂਲ ਗਏ ਨੇ ਮੇਰੇ, ਤੇ ਮੈਂ ਘਰ ਦਾ ਕੰਮ ਖਤਮ ਕਰ ਲਿਆ ਏ, ਡਸਟਿੰਗ ਵਗੈਰਾ। ਤੇ ਹੁਣ ਫਰੈਂਡਸ ਧੁੱਪ ਨਿਕਲ ਚੁੱਕੀ ਆ, ਸਵੇਰੇ ਤਾਂ ਨਹੀਂ ਸੀ ਪਰ ਹੁਣ ਨਿਕਲ ਆਈ। ਦੇਖੋ ਅੱਖਾਂ ਵੀ ਨਹੀਂ ਖੁੱਲਦੀਆਂ ਧੁੱਪ 'ਚ। ਤੇ ਆ ਸਾਰੇ ਕੱਪੜੇ ਧੋਏ ਨੇ ਅੱਜ ਮੈਂ, ਹੱਥਾਂ ਨਾਲੇ ਧੋਏ ਨੇ ਕਿਉਂਕਿ ਮਸ਼ੀਨ ਹੈਗੀ ਆ ਮੇਰੀ ਖਰਾਬ। ਤੇ ਹੁਣ ਬੱਚੇ ਆਉਣਗੇ ਤਿੰਨ ਵਜੇ ਸਕੂਲ ਤੋਂ, ਮੇਰੇ ਹਸਬੈਂਡ ਗਏ ਹੋਏ ਨੇ ਬਾਹਰ ਕੰਮ 'ਤੇ। ਤੇ ਆਪਾਂ ਅੱਜ ਤਿੰਨ ਜਣੇ ਹੀ ਆ ਤੇ ਆਪਾਂ ਬਣਾਵਾਂਗੇ ਅੱਜ ਗੋਭੀ ਦੇ ਪਰਾਂਠੇ, ਖਾਵਾਂਗੇ ਤੇ ਨਾਲੇ ਤੁਹਾਨੂੰ ਖਵਾਵਾਂਗੇ। ਤੇ ਫਰੈਂਡਸ ਚਲੋ ਸਟਾਰਟ ਕਰਦੇ ਹਾਂ ਅੱਜ ਦਾ ਵਲੋਗ। ਓਕੇ, let's go, ਚੱਲਦੇ ਹਾਂ ਮੇਰੇ ਕਿਚਨ 'ਚ।
ਵਧੀਆ ਨਿੱਘਾ ਜਿਹਾ ਦਿਨ ਹੋ ਗਿਆ ਨਾ ਅੱਜ। ਸਵੇਰੇ ਸਵੇਰੇ ਤਾਂ ਬਹੁਤ ਠੰਡ ਸੀਗੀ, ਸਵੇਰੇ ਤਾਂ ਇੰਨੀ ਠੰਡ ਲੱਗ ਰਹੀ ਸੀ ਨਾ, ਕੰਮ ਕਰਨ ਨੂੰ ਵੀ ਜੀਅ ਨਹੀਂ ਸੀ ਕਰਦਾ। ਲੋ ਫਰੈਂਡਸ, ਆਪਾਂ ਆ ਗਏ ਹਾਂ ਰਸੋਈ ਦੇ ਵਿੱਚ ਤੇ ਗੋਭੀ ਆਪਾਂ ਨੇ ਵਾਸ਼ ਕਰੀ ਹੋਈ ਆ, ਇਹ ਆਪਣੇ ਘਰੇ ਲਗਾਈ ਹੋਈ ਆ ਗੋਭੀ, ਇਹ ਆਪਾਂ ਵਾਸ਼ ਕਰ ਲਈ ਤੇ ਇਹਨੂੰ ਆਪਾਂ ਕਰ ਲਾਂਗੇ ਕੱਦੂਕਸ਼ ਤੇ ਦੋ ਵਿੱਚ ਪਾਵਾਂਗੇ ਆਪਾਂ ਪਿਆਜ਼, ਹਰੀਆਂ ਮਿਰਚਾਂ।
ਚੌਪ ਕਰਨ ਤੋਂ ਬਾਅਦ ਆਟਾ ਆਪਾਂ ਨੇ ਗੁੰਨ ਲਿਆ ਹੈ ਫਰੈਂਡਸ, ਤੇ ਫਿਰ ਆਪਾਂ ਨੇ ਸਟਫਿੰਗ ਤਿਆਰ ਕਰਨੀ ਆ ਪਰਾਂਠਿਆਂ ਨੂੰ ਫਿਲ ਕਰਨ ਵਾਸਤੇ। ਘਰੇ ਮੈਂ ਇਕੱਲੀ ਹੋਈ ਅੱਜ, ਅੰਦਰ ਤਾਂ ਠੰਡ ਲੱਗਦੀ ਆ, ਬਾਹਰ ਤਾਂ ਧੁੱਪ ਨਿਕਲੀ ਹੋਈ ਆ। ਬਾਹਰ ਵਧੀਆ ਏ ਮੌਸਮ ਪਰ ਅੰਦਰ ਠੰਡ ਲੱਗਦੀ ਆ। ਮੈਂ ਰਸੋਈ ਦੇ ਵਿੱਚ ਆ, ਠੰਡ ਬਹੁਤ ਲੱਗ ਰਹੀ ਆ। ਚਲੋ ਜੀ, ਆਹ ਤਾਂ ਹੋ ਗਿਆ ਆਪਣਾ ਚੌਪ ਕਰ ਲਿਆ ਆਪਾਂ ਨੇ ਕੱਦੂਕਸ਼ ਗੋਭੀ ਨੂੰ, ਤੇ ਵਾਸ਼ ਆਪਣੀ ਕਰੀ ਹੋਈ ਸੀਗੀ ਪਹਿਲਾਂ ਹੀ ਗੋਭੀ। ਤੇ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ, ਹਰੀਆਂ ਮਿਰਚਾਂ ਤੇ ਨਮਕ, ਹਲਦੀ ਬਸ। ਬਾਕੀ ਤੁਸੀਂ ਅਗਰ ਤੁਹਾਨੂੰ ਕੋਈ ਹੋਰ ਪਰਾਂਠਾ ਮਸਾਲਾ ਚੂਰ ਪਾਊਡਰ ਪਾ ਕੇ ਖਾਣੇ ਪਸੰਦ ਆ ਤਾਂ ਤੁਸੀਂ ਉੱਦਾਂ ਖਾ ਸਕਦੇ ਹੋ, ਮੈਨੂੰ ਪਸੰਦ ਨਹੀਂ ਗੇ, ਮੈਂ ਬਸ ਇੰਨਾ ਕੁ ਮਸਾਲੇ ਐਡ ਕਰਦੀ ਹੁੰਦੀ ਹਾਂ।
ਆਪਣੇ ਸਵਾਦ ਅਨੁਸਾਰ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਕਰ ਸਕਦੇ ਹਾਂ। ਤੇ ਆਟਾ ਮੇਰਾ ਗੁੰਨਿਆ ਹੋਇਆ ਹੈ ਫਰੈਂਡਸ, ਤੇ ਆਪਾਂ ਫਿਰ ਇਹਨਾਂ ਨੂੰ ਸਟਫਿੰਗ ਤਿਆਰ ਕਰਕੇ, ਪਰਾਂਠੇ ਫਿਲ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਜਾਂ ਆਪਣੇ ਜਿੱਥੇ ਆਪਾਂ ਨੇ ਗੋਭੀ ਲਾਈ ਹੋਈ ਆ ਪਲਾਟ ਦਿਖਾਉਂਦੇ ਆ। ਚਲੋ ਘਰੇ ਤਾਂ ਆਪਾਂ ਇਕੱਲੇ ਹੀ ਆ ਅੱਜ। ਦੇਖੀਏ ਤਾਂ ਇੱਧਰਲਾ ਕੋਈ ਨਹੀਂ ਜਾ ਲੈ ਪਲਾਟ ਦੇ ਵਿੱਚ ਤਾਂ ਆਪਾਂ ਜਾ ਵੀ ਨਹੀਂ ਸਕਦੇ। ਸੀਰਤ ਹੋਣੇ ਸਕੂਲ ਤੋਂ ਆ ਗਏ ਨੇ। ਸੀਰਤ, ਕੀ ਖਾਏਂਗੀ ਹੁਣ?
ਗੋਭੀ ਦੇ ਪਰਾਂਠੇ।
ਗੋਭੀ ਦੇ ਪਰਾਂਠੇ ਪਸੰਦ ਆ ਤੈਨੂੰ?
ਯੈਸ।
ਐਂਡ ਸ਼ਬਦ,
ਹੈਲੋ।
ਚਲੋ ਫਿਰ ਤੁਸੀਂ ਆਪਣੀ ਯੂਨੀਫਾਰਮ ਚੇਂਜ ਕਰ ਦਿਓ ਤੇ ਫਿਰ ਆਪਾਂ ਬਣਾਉਂਦੇ ਆ। ਦੇਖੋ, ਆਪਾਂ ਬਣਾਉਂਦੇ ਆ ਹੁਣ ਗੋਭੀ ਦੇ ਪਰਾਂਠੇ। ਕੱਪੜੇ ਲਿਆਉਂਦੀ ਆ ਮੈਂ ਕੱਢ ਕੇ ਦੂਸਰੇ ਅੰਦਰੋਂ। ਹਮ ਇਹ ਕੁੜੀ ਬਹੁਤ ਨੋਟੀ ਆ। ਹੁਣ ਇਹਨਾਂ ਨੂੰ ਲੱਗੀ ਹੋਈ ਆ ਭੁੱਖ ਤੇ ਆਪਾਂ ਬਣਾਉਂਦੇ ਆ ਇਹਨਾਂ ਵਾਸਤੇ ਪਰਾਂਠੇ।
ਜੰਮੀ ਜੰਮੀ।
ਹਮ ਸ਼ਬਦ ਕੀ ਕਰਦਾ?
ਮੈਂ ਘਰ ਬਣਾ ਰਿਹਾ।
ਘਰ ਨਹੀਂ ਬਣਾਉਣਾ ਉਹਨੂੰ ਕਹਿ।
ਸ਼ਬਦ ਘਰ ਨਹੀਂ ਬਣਾਉਣਾ। ਮੰਮਾ ਦੇਖੋ, ਟਰੈਕਟਰ ਉੱਪਰ ਚੜ੍ਹ ਕੇ ਵੇਖ ਗਿਆ।
ਹੂੰ ਆਪਾਂ ਇਦਾਂ ਫਰੈਂਡਸ ਇੱਕ ਲੋਈ ਲੈ ਲਾਂਗੇ ਤੇ ਇਹਨੂੰ ਆਪਾਂ ਬੇਲ ਲਾਂਗੇ ਐਵੇਂ।
ਲੋਈ। फ्रेंड्स, ये है हमारी लोई, देखो।
ਸਟਫਿੰਗ ਆਪਣੀ ਤਿਆਰ ਆ ਗੋਭੀ ਦੀ। ਹੁਣ ਆਪਾਂ ਪਰਾਂਠਿਆਂ 'ਚ ਫਿਲ ਕਰਾਂਗੇ ਤੇ ਆਪਣਾ ਉਧਰ ਤਵਾ ਵੀ।
और फिलिंग इन the blanks करेंगे हम, फिलिंग इन the blanks.
ਪਾਗਲ ਜੀ, ਬਹੁਤ ਨੋਟੀ ਆ ਇਹ ਕੁੜੀ। ਚੁੱਪ ਕਰ ਸਿਰਤ।
ਦੇਖੋ ਫਰੈਂਡ।
ਸਿਰ ਤਾਂ ਹੱਥ ਨਹੀਂ ਲਾਉਂਦੇ ਹੁੰਦੇ ਏਦਾਂ ਤੋਂ।
ਓਕੇ ਮੰਮਾ।
ਹੂੰ
ਦੇਖੋ ਫਰੈਂਡਸ, ਇਹ ਇੰਨੀ ਕੁ ਚੀਜ਼ ਓਡੀ ਵੱਡੀ ਹੋ ਗਈ ਹੁਣ।
ਹੂੰ ਇਹਨੂੰ ਡਬਲ ਪਰਾਂਠਾ ਕਹਿੰਦੇ ਨੇ। ਆਪਾਂ ਡਬਲ ਪਰਾਂਠਾ ਬਣਾਵਾਂਗੇ।
ਇਹਨੂੰ ਡਬਲ ਪਰਾਂਠਾ, ਦੋ ਦੋ ਰੋਟੀਆਂ,
ਹੂੰ ਦੋ ਰੋਟੀਆਂ ਜੋੜ ਕੇ। ਤੇ ਜਿਹੜੀ ਗੋਭੀ ਦੀ ਸਟਫਿੰਗ ਸੀਗੀ, ਬਿਲਕੁਲ ਪਨੀਰ ਦੀ ਤਰ੍ਹਾਂ ਲੱਗ ਰਹੀ ਆ ਨਾ ਸਟਫਿੰਗ ਇਹਦੀ,
ਹਾਂਜੀ,
ਹਨਾ? ਐਂ ਲੱਗਦਾ ਜਿਵੇਂ ਪਨੀਰ ਹੁੰਦਾ ਹੈ।
ਚਮਚ ਨਾਲ ਲਗਾਓ ਮੰਮਾ, ਚਮਚ ਨਾਲ ਵਧੀਆ ਹੁੰਦਾ ਹੈ, ਇੰਨੇ ਇੰਨਾ ਹੁੰਦਾ।
ਹੂੰ ਹੂੰ
ਅੰਮਾ, ਪਰੌਂਠਾ ਮੇਰਾ।
ਤੁਹਾਡਾ ਹੀ ਆ।
ਆ ਪਹਿਲਾਂ ਮੇਰਾ, ਫਿਰ ਬਾਅਦ ਚ ਤੁਹਾਡਾ, ਫਿਰ ਬਾਅਦ ਚ ਸ਼ਬਦ ਦਾ।
ਓਕੇ, ਠੀਕ ਹੈ। ਪਰਾਂਠੇ ਦੀ ਆਪਾਂ ਨੇ ਫਿਲਿੰਗ ਕਰ ਲਈ ਆ ਤੇ ਇਹਨੂੰ ਆਪਾਂ ਦੁਬਾਰਾ ਫਿਰ ਤੋਂ ਰਾਊਂਡ ਸ਼ੇਪ ਦੇ ਦਾਂਗੇ।
ਮੰਮਾ, ਗੋਭੀ ਨਿਕਲ ਰਹੀ ਆ।
ਨਹੀਂ ਨਿਕਲਦੀ। ਤਵਾ ਆਪਣਾ ਗਰਮ ਹੋ ਚੁੱਕਿਆ। ਸੀਰਤ ਪਾਗਲ ਆਏ ਕੁੜੀ। ਪਰਾਂਠੇ ਨੂੰ ਆਪਾਂ ਹੁਣ ਕਰਾਂਗੇ, ਘੀ ਲਗਾ ਦਾਂਗੇ ਪਰਾਂਠੇ ਨੂੰ। ਇਹ ਕੁੜੀ ਵੀ ਮੇਰੇ ਨਾਲ ਹੀ ਕਿਚਨ 'ਚ ਰਹਿੰਦੀ ਆ। ਜਦੋਂ ਮੈਂ ਕੁਝ ਵੀ ਬਣਾਵਾਂ, ਸਾਨੂੰ ਐ ਹੁੰਦਾ ਕਿ ਸਭ ਤੋਂ ਪਹਿਲਾਂ ਮੈਂ ਲਵਾਂ। ਸਕੂਲ 'ਚ ਕੀ ਕਰਿਆ ਸੀ ਪੁੱਤ ਅੱਜ?
ਮੰਮਾ, ਕੰਮ ਮੰਮਾ ਈ ਵੀ ਐਸ ਦਾ। ਮੰਮਾ ਈ ਮੰਮਾ, ਫਿਲਿੰਗ ਇਨ ਦਾ ਬਲੈਂਕਸ ਕਰੀਆਂ ਮੈਥ ਦੀਆਂ।
ਪਿੱਛੇ ਉੱਠ। ਪਰਾਂਠਾ ਬਹੁਤ ਵਧੀਆ ਰੜ ਗਿਆ ਹੈ ਆਪਣਾ, ਬਹੁਤ ਵਧੀਆ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਆ। ਦਹੀਂ ਤਾਂ ਹੈ ਨਹੀਂ ਗੀ ਆਪਣੇ, ਐਦਾਂ ਹੀ ਖਾ ਲਿਓ ਦਹੀਂ, ਫਿਰ ਠੰਡ ਵੀ ਆ ਨਾ, ਖਾਂਸੀ ਤੁਹਾਨੂੰ ਖਾਂਸੀ ਹੋ ਜਾਂਦੀ ਆ।
ਮੰਮਾ, ਮੰਮਾ, ਕੁਲਚੇ ਵਰਗਾ ਲੱਗ ਰਿਹਾ, ਕੁਲਚੇ ਵਰਗਾ।
ਕੁਲਚੇ ਵਰਗਾ ਲੱਗ ਰਿਹਾ।
ਹਾਂਜੀ।
ਫਰੈਂਡਸ, ਦੇਖੋ ਪਰਾਂਠਾ ਆਪਣਾ ਬਿਲਕੁਲ ਹੀ ਰੈਡੀ ਹੈ, ਰੜ ਚੁੱਕਿਆ। ਪਰਾਂਠਾ ਖਾਓ, ਯਮੀ ਆ, ਯਮੀ ਵਾਲਾ ਸੋਹ ਦਵੋ।
ਆ ਹਮ ਚੌਮੀ ਹੈ।
ਯਮੀ ਹੈ। ਫਰੈਂਡਸ, ਪਰਾਂਠੇ ਅਸੀਂ ਬਣਾ ਲਏ ਨੇ, ਖਾ ਲਓ। ਹੂੰ ਟੇਸਟੀ ਆ। ਮਾੜਾ ਜਿਹਾ ਨੂਣ ਵੱਧ ਪੈ ਗਿਆ।
ਇੰਨਾ ਕੁ, ਇੰਨਾ ਕੁ।
ਹੂੰ ਖਾ ਲਓ। ਫਰੈਂਡਸ, ਬਸ ਇੱਥੇ ਹੀ ਆਪਾਂ ਆਪਣੇ ਬਲੌਗ ਨੂੰ ਸਮਾਪਤ ਕਰਦੇ ਹਾਂ ਤੇ ਤੁਸੀਂ ਹੱਸਦੇ ਵਸਦੇ ਰਹੋ ਤੇ ਮੇਰੇ ਚੈਨਲ ਨੂੰ ਪਲੀਜ਼ Subscribe ਜ਼ਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ Blog ਕਿਵੇਂ ਦਾ ਲੱਗਿਆ।
Hello friend. Hello friend.
ਤੇ ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ, ਤਦ ਤੱਕ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਿਓ। ਬਾਏ ਬਾਏ ਕਰ ਦਿਓ।
Bye.
ਤੇ ਅਸੀਂ ਨਵੇਂ ਵਲੋਗ ਵਿੱਚ ਆਵਾਂਗੇ।